ਜੇਕਰ ਤੁਸੀਂ ਵੀ ਆਨਲਾਈਨ ਸ਼ਾਪਿੰਗ ਤੇ ਪੇਮੈਂਟ ਕਰਦੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਅੱਜਕੱਲ ਆਨਲਾਈਨ ਧੋਖਾਧੜੀ ਆਮ ਗੱਲ ਹੋ ਗਈ ਹੈ। ਫਿਰੋਜ਼ਪੁਰ ਸ਼ਹਿਰ ਦੇ ਇੱਕ ਦੁਕਾਨਦਾਰ ਨਾਲ ਅਜਿਹੀ ਹੀ ਠੱਗੀ ਦੀ ਘਟਨਾ ਵਾਪਰੀ ਹੈ। ਫਿਰੋਜ਼ਪੁਰ ਸ਼ਹਿਰ ਬਗਦਾਦੀ ਗੇਟ ਦੇ ਅੰਦਰ ਪਲਾਸਟਿਕ ਦੀਆਂ ਤਰਪਾਲਾਂ, ਰੱਸੇ ਆਦਿ ਸਮਾਨ ਦਾ ਕਾਰੋਬਾਰ ਕਰਦੇ ਇੱਕ ਵਪਾਰੀ ਅਮਿਤ ਕਪੂਰ ਗਰਗ ਨਾਲ ਆਨਲਾਈਨ ਮਾਲ ਭੇਜਣ ਦਾ ਝਾਂਸਾ ਦੇ ਕੇ ਠੱਗਾਂ ਨੇ ਕਰੀਬ ਸਤਵੰਜਾ ਹਜ਼ਾਰ ਰੁਪਏ ਦੀ ਠੱਗੀ ਮਾਰ ਲਈ। ਇਸ ਧੋਖਾਧੜੀ ਦੇ ਸੰਬੰਧ 'ਚ ਅਮਿਤ ਕੁਮਾਰ ਗਰਗ ਵੱਲੋਂ ਸਾਈਬਰ ਕ੍ਰਾਈਮ ਸੈੱਲ ਫਿਰੋਜ਼ਪੁਰ ਨੂੰ ਸਬੂਤਾਂ ਦੇ ਨਾਲ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਅਤੇ ਮੰਗ ਕੀਤੀ ਗਈ ਹੈ ਕਿ ਇਹਨਾਂ ਠੱਗਾਂ ਖਿਲਾਫ ਕਾਰਵਾਈ ਕਰਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਉਸ ਦੇ ਪੈਸੇ ਵਾਪਸ ਦਿਵਾਏ ਜਾਣ। ਇਹ ਜਾਣਕਾਰੀ ਦਿੰਦਿਆਂ ਅਮਿਤ ਕੁਮਾਰ ਗਰਗ ਨੇ ਦੱਸਿਆ ਕਿ ਉਸ ਦੀ ਗਰਗ ਸੇਲ ਦੇ ਨਾਂ ਤੇ ਪਲਾਸਟਿਕ ਦੀਆਂ ਤਰਪਾਲਾਂ ਅਤੇ ਰੱਸੇ ਆਦਿ ਸਮਾਨ ਵੇਚਣ ਦੀ ਦੁਕਾਨ ਹੈ। ਦੁਕਾਨਦਾਰ ਦੇ ਅਨੁਸਾਰ ਉਸ ਦੇ ਫੇਸਬੁੱਕ ਅਕਾਊਂਟ ਤੋਂ ਉਸ ਦਾ ਮੋਬਾਈਲ ਫੋਨ ਨੰਬਰ ਲੈ ਕੇ ਪਿਛਲੇ ਕੁਝ ਸਮੇਂ ਤੋਂ ਰੋਜ਼ਾਨਾ ਉਸ ਨੂੰ ਗੁੱਡ ਮਾਰਨਿੰਗ ਦੇ ਮੈਸੇਜ ਭੇਜੇ ਜਾ ਰਹੇ ਸਨ ਅਤੇ WhatsApp ਤੇ ਫੋਟੋਆਂ ਭੇਜਦੇ ਹੋਏ ਦੱਸਿਆ ਜਾ ਰਿਹਾ ਸੀ ਕਿ ਉਹ ਬਹੁਤ ਵਧੀਆ ਸਮਾਨ ਤਿਆਰ ਕਰਦੇ ਨੇ, ਇਸ ਲਈ ਵਾਜਬ ਕੀਮਤ ਤੇ ਇੱਕ ਵਾਰ ਉਹਨਾਂ ਤੋਂ ਸਮਾਨ ਮੰਗਵਾਇਆ ਜਾਵੇ। ਅਮਿਤ ਕੁਮਾਰ ਗਰਗ ਨੇ ਦੱਸਿਆ ਕਿ ਉਹ ਕਾਫੀ ਸਮਾਂ ਅਜਿਹੇ ਮੈਸੇਜਾਂ ਨੂੰ ਨਜ਼ਰ ਅੰਦਾਜ਼ ਕਰਦਾ ਰਿਹਾ ਅਤੇ ਇੱਕ ਦਿਨ ਜਦੋਂ ਉਸ ਨੂੰ ਫੋਨ ਆਇਆ ਤਾਂ ਉਸਨੇ ਸਮਾਨ ਦੇ ਸੈਂਪਲ ਭੇਜਣ ਲਈ ਕਿਹਾ, ਤਾਂ ਫੋਨ ਕਰਨ ਵਾਲੇ ਵਿਅਕਤੀ ਨੇ ਉਸ ਨੂੰ ਗੱਲਾਂ ਵਿੱਚ ਉਲਝਾ ਕੇ ਉਸ ਤੋਂ ਕੁਝ ਸਮਾਨ ਦੇ ਆਰਡਰ ਲੈ ਲਏ ਅਤੇ ਉਸ ਦੇ ਉਸਨੇ ਪਟੇਲ ਗਰੁੱਪ ਆਫ ਇੰਡਸਟਰੀ ਨਾਂ ਦੇ ਬੈਂਕ ਖਾਤੇ 'ਚ ਗੂਗਲ ਪੇ ਦੁਆਰਾ ਪੰਜ ਹਜ਼ਾਰ ਰੁਪਏ ਜਮ੍ਹਾਂ ਕਰਵਾਏ ਅਤੇ ਉਸ ਤੋਂ ਬਾਅਦ ਸਤਾਰਾਂ ਸਤੰਬਰ ਨੂੰ ਉਸ ਨੂੰ ਫਿਰ ਤੋਂ S B I the account number ਦੇ ਕੇ ਉਸ ਤੋਂ ਅਠਾਈ ਹਜ਼ਾਰ ਰੁਪਏ ਅਤੇ ਫਿਰ ਅਠਾਰਾਂ ਸਤੰਬਰ ਨੂੰ ਤੇਈ ਹਜ਼ਾਰ ਰੁਪਏ ਅਤੇ ਹਜ਼ਾਰ ਰੁਪਏ ਲੇਬਰ ਬਿਲਟੀ ਦਾ ਖਰਚਾ ਅਕਾਊਂਟ 'ਚ ਪਵਾ ਲਿਆ। ਉਹਨਾਂ ਦੱਸਿਆ ਕਿ ਸਤਵੰਜਾ ਹਜ਼ਾਰ ਰੁਪਏ ਦੇਣ ਤੋਂ ਬਾਅਦ ਜਦ ਉਸ ਦਾ ਸਮਾਨ ਨਹੀਂ ਆਇਆ ਤਾਂ ਉਹ ਉਹਨਾਂ ਨੰਬਰਾਂ ਤੇ ਕਾਲ ਕਰ ਰਿਹਾ ਹੈ, ਪਰ ਉਹ ਨੰਬਰ ਬੰਦ ਨੇ। ਅਮਿਤ ਕੁਮਾਰ ਨੇ ਦੱਸਿਆ ਕਿ ਹੁਣ ਉਸ ਨੂੰ ਪਤਾ ਲੱਗਾ ਹੈ ਕਿ ਉਸ ਨਾਲ ਆਨਲਾਈਨ ਠੱਗੀ ਹੋਈ ਹੈ। ਉਹਨਾਂ ਸਾਈਬਰ ਕ੍ਰਾਈਮ ਪੁਲਿਸ ਫਿਰੋਜ਼ਪੁਰ ਤੋਂ ਮੰਗ ਕੀਤੀ ਹੈ ਕਿ ਇਸ ਆਨਲਾਈਨ ਠੱਗੀ ਕਰਨ ਵਾਲੇ ਗਿਰੋਹ ਦਾ ਜਲਦੀ ਤੋਂ ਜਲਦੀ ਪਤਾ ਲਗਾਇਆ ਜਾਵੇ ਅਤੇ ਉਸ ਦੇ ਪੈਸੇ ਵਾਪਸ ਕਰਵਾਏ ਜਾਣ।